ਆਮ ਆਦਮੀ ਪਾਰਟੀ ਦਾ ਇੱਕ ਵਾਰ ਫਿਰ ਤੋਂ ਪਲਟਵਾਰ ਵਿਰੋਧੀਆਂ ਤੇ ਦਿਖਾਈ ਦਿਆ ਹੈ ਨਿਯੁਕਤੀ ਪੱਤਰ ਵੰਡਣ ਸਮੇਂ ਦੱਸਦੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਅਕਾਲੀ ਦਲ ਅਤੇ ਕੈਪਟਨ ਅਮਰਿੰਦਰ ਤੇ ਨਿਸ਼ਾਨਾ ਸਾਧਦੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਲੋਕਾਂ ਨੂੰ ਬਸ ਗੁੰਮਰਾਹ ਕੀਤਾ ਜਾਂਦਾ ਸੀ ਤੇ ਜੋ ਅਸਲੀ ਚਿਹਰਾ ਉਹ ਹੁਣ ਸਾਹਮਣੇ ਆ ਗਿਆ ਤੇ ਹੁਣ ਤਾਂ ਇਹ ਵੋਟਾ ਜੋਗੇ ਵੀ ਨਹੀਂ ਰਹੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਮਨਪ੍ਰਿਤ ਬਾਦਲ ਤੇ ਵੀ ਤਿੱਖਾ ਨਿਸ਼ਾਨਾ ਸਾਧਦੇ ਅਤੇ ਕਿਹਾ ਹੈ ਕਿ ਕਦੇ ਕਹਿੰਦੇ ਸੀ ਕਿ ਜਦੋਂ ਖਜ਼ਾਨੇ ਦੀ ਗੱਲ ਕੀਤੀ ਜਾਂਦੀ ਸੀ ਤਾਂ ਇਹੀ ਗੱਲ ਨਿਕਲ ਕੇ ਆਉਂਦੀ ਸੀ ਕਿ ਖਜ਼ਾਨਾ ਜਿਹੜਾ ਖਾਲੀ ਐ ਤੇ ਹੁਣ ਖਜ਼ਾਨਾ ਪੂਰਾ ਭਰਿਆ ਹੋਇਆ ਹੈ ਤੇ ਇਹ ਬਿਆਨ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਰ ਕੀ ਕਹਿਣਾ ਹੈ ਉਹ ਕਹਿੰਦਾ ਚੱਕ ਕੀ ਚ ਕਹਿੰਦਾ 26 ਜਨਵਰੀ ਵਾਲੇ ਚ ਕੇਦਰੀਵਾਲ ਤੇ ਭਗਵੰਤ ਮਾਨ ਨੇ ਫੋਟੋ ਲਾ ਲਈ ਸੀ ਉਹ ਮੈਂ ਕਿਹਾ ਭਰਾ ਕਿੱਥੇ ਲਾ ਲਈ ਸੀ ਦਿਖਾ ਤਾਂ ਦੇ ਅ ਕੱਲ ਪਰਸ ਉਹ ਡਿਪਾਰਟਮੈਂਟ ਨੇ ਜਾਰੀ ਕਰਤਾ ਵੀ ਕੋਈ ਫੋਟੋ ਲੱਗੀ ਸੀ ਮੈਂ ਕਿਹਾ ਹੁਣ ਦੱਸਗਾ ਪਹਿਲਾਂ ਕੀ ਹੋਇਆ ਨਿੱਜੀ ਸੋਚ ਸੀ ਕਹਿੰਦੇ ਲੈ ਹਾਉ ਰੱਬ ਨਿੱਜੀ ਸੋਚਾਂ ਨੇ ਬਹੁਤ ਬਏਕਦਾ ਇਥੇ ਉਹ ਬਣਨੇ ਆਪਣੇ ਰੋੜੇ ਉਹ ਪੰਜਾਬ ਦੇ ਰਾਹਾਂ 'ਚ ਉਹ ਰੋੜੇ ਬਣੇ ਨੇ ਕੋਈ ਫੰਕਸ਼ਨ ਕਰ ਲਈਏ ਕੋਈ ਪੋਜ਼ਿਟਿਵ ਫੰਕਸ਼ਨ ਕਰ ਲਈਏ ਉਹ ਜਿੱਦੇ ਮੈਂ ਫੰਕਸ਼ਨ ਕੀਤਾ ਵੀ ਚਲੋ ਰੋਜ਼ ਦੀ ਕਿਚਕਿਚਨ ਮਕਾਉਣਿਆਂ ਯਾਰ ਆਜੋ ਉਥੇ ਲੁਧਿਆਣੇ ਉੱਥੇ ਡਿਬੇਟ ਕਰਦੇ ਆ 1 ਨਵੰਬਰ ਨੂੰ ਕੋਈ ਨਹੀਂ ਆਇਆ ਤੇ ਆਇਆ ਕੋਈ ਉਥੇ ਤੂੰ ਦੇਖਿਆ ਨਾ ਸਾਰਾ ਕੋਈ ਆਇਆ ਕਿਉਂ ਨਹੀਂ ਆਇਆ ਕਿਉਂਕਿ ਪੱਕਾ ਪਤਾ ਸੀ ਕੱਜ ਦੇੜੇ ਜਾਵਾਂਗੇ ਇੱਥੇ ਫਿਰ ਔਰ ਇੱਕ ਤੋਂ ਮੈਨੂੰ ਪਤਾ ਬਹੁਤ ਹੈ ਇਹਨਾਂ ਦਾ ਵੀ ਕੀ ਕੀ ਕੀਤਾ ਕਿਹਨੇ ਕਿਹਨੇ ਪਹਿਲਾਂ ਤੋਂ ਪਤਾ ਜਦੋਂ ਕਸਟਾ ਸੀੜੀਆਂ ਕਰਦਾ ਸੀ ਨਾ ਉਦੋਂ ਮੈਂ ਪੋਲੀਟੀਕਲ ਸਟਾਇਰ ਕਰਦਾ ਸੀ ਤਾਂ ਮੈਨੂੰ ਉਹਨੂੰ ਜਾਣਕਾਰੀ ਤਾਂ ਰੱਖਣੀ ਪੈਂਦੀ ਸੀ ਇਹਨਾਂ ਇਹਨਾਂ ਨੇ ਸਾਡੇ ਇੱਕ ਇੱਕ ਦੋ ਪੀੜੀਆਂ ਤਾਂ ਇਹਨਾਂ ਨੇ ਖਾ ਲੀਆਂ ਬਚਪਨ ਖਾ ਗਏ ਜਵਾਨੀ ਖਾ ਗਏ ਬੁਢਾਪਾ ਖਾ ਗਏ ਦੱਸੋ ਕਿਤੇ ਨਹੀਂ ਜਾਣ ਜੋਗੇ ਕੋਈ ਪ੍ਰਾਈਵੇਟ ਹਸਤਾਲ ਚਲੇ ਜਾਓ ਸੁੱਧ ਇਤ ਪਹਿਲਾਂ 5 ਲੱਖ ਜਮ੍ਹਾਂ ਕਰਾ ਦਿਓ ਜੀ ਕੋਈ ਸਰਕਾਰੀ ਸਕੂਲ ਚ ਕਹਿੰਦੇ ਜੀ ਪੜ੍ਹਾਈ ਹੈ ਨਹੀਂ ਇਹਦਾ ਮਤਲਬ ਇਹ ਨਹੀਂ ਕਿ ਟੀਚਰ ਹੈ ਮਾੜੇ ਨੇ ਜਾਂ ਟੀਚਰ ਹੈ ਨਹੀਂ ਇਨਫਰਾਸਟ੍ਰਕਚਰ ਹੈ ਨਹੀਂ ਜੀ ਐਸ ਵਕਤ ਆਪਣੇ 20000 ਸਰਕਾਰੀ ਸਕੂਲ ਹੈ ਐਸ ਵਕਤ 17 18000 ਸਰਕਾਰੀ ਸਕੂਲਾਂ ਚ ਕੰਮ ਚੱਲ ਰਿਹਾ ਕਿਹਦੀ ਚਾਰ ਦੀਵਾਰੀ ਬਣ ਰਹੀ ਹੈ ਕਿਤੇ ਸਮਾਰਟ ਰੂਮ ਬਣ ਰਹੇ ਨੇ ਕਿਤੇ ਬਾਥਰੂਮ ਬਣ ਰਹੇ ਨੇ ਕਿਤੇ ਫਰਨੀਚਰ ਪਹੁੰਚ ਰਿਹਾ ਹੁਣ ਜਾ ਕੇ ਠੀਕ ਕਰਨ ਲੱਗੇ ਜੀ ਹੁਣ ਦੇਖੋ ਤੁਸੀਂ ਪ੍ਰਾਈਵੇਟ ਚੋਂ ਹਟਾ ਕੇ ਬੱਚਿਆਂ ਨੂੰ ਇਧਰਲੇ ਪਾਸੇ ਲਾਉਣ ਲੱਗ ਗਏ ਹੁਣ ਸਾਡੇ ਕੋਲ ਗਿਣਤੀ ਆ ਗਈ ਸਰਕਾਰੀ ਚ ਲਾਉਣ ਲੱਗ ਗਏ ਹੁਣ ਯਕੀਨ ਬਣ ਗਿਆ ਗੱਲ ਤਾਂ ਯਕੀਨ ਦੀ ਹੈ ਦੇਖੋ ਵਿਸ਼ਵਾਸ ਦੀ ਹੈ ਗੱਲ ਤਾਂ ਗੱਲ ਆ ਕੇ ਵਿਸ਼ਵਾਸ ਤੇ ਨਿਭੜ ਜਾਂਦੀ ਸੋ ਇੱਕ ਸ਼ਾਇਰ ਨੇ ਲਿਖਿਆ ਉਹ ਕਹਿੰਦਾ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ ਗਰੀਬ ਦਾ ਬਾਲ ਖਿਡਾਉਣੇ ਵੇਂਦਾ ਏ ਤੱਕ ਕੀ ਹੋਇਆ ਆਪੇ ਤੁਰ ਜਾਵੇਗਾ ਤੱਕੇ ਨਾ ਮਾਰੋ ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ ਘਟੂ ਘਟ ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ ਸੋ ਇਹਨਾਂ ਨੂੰ ਦੁੱਕੀਆਂ ਨਾਲ ਯੱਕੇ ਮਾਰਨ ਦੀ ਆਤ ਪਈ ਹੋਈ ਐ ਜਿਹੜੀ ਕਿ ਹੁਣ ਨਹੀਂ ਹੈ ਬਸ ਇਹੀ ਇਹੀ ਸਭ ਤੋਂ ਵੱਡਾ ਉਹਨਾਂ ਦਾ ਅੰਦਰ ਨੂੰ ਨੁਕਤੇ ਕਣੀ ਦਿੰਦਾ ਕਿ ਆਮਕਰਾਂ ਦਾ ਮੁੰਡਾ ਇਸ ਕੁਰਸੀ ਤੇ ਕਿਵੇਂ ਪਹੁੰਚ ਗਿਆ ਇੱਕ ਆਮਕਰ ਦਾ ਮੁੰਡਾ ਆਮਕਰਾਂ ਦੇ ਮੁੰਡੇ ਉਹ ਐਮ ਐਲ ਏ ਮੰਤਰੀ ਕਿਉਂ ਬਣ ਗਏ ਬਸ ਅਸੀਂ ਹੀ ਬਣਦੇ ਹੁੰਨੇ ਆ ਸਾਡੇ ਪੁੱਤ ਪਤੀਜੀ ਬਣਦੇ ਹੁੰਦੇ ਬਸ ਆ ਆ ਦੁੱਖ ਹੀ ਹੋਰ ਕੋਈ ਦੁੱਖ ਨਹੀਂ ਔਰ ਇਸ ਦਾ ਕੋਈ ਇਲਾਜ ਹੈ ਨਹੀਂ ਇਹ ਤੁਸੀਂ ਕੀਤਾ ਇਹ ਕੰਮ ਤਾਂ ਤੁਸੀਂ ਕੀਤਾ ਨਾ ਜਦੋਂ 22 ਦੇ ਵਿੱਚ ਜਦੋਂ ਰਿਜ਼ਲਟ ਆਏ ਤਾਂ ਐਡਾ ਵੱਡੇ ਵੱਡੇ ਜਿਹੜੇ ਕੱਬ ਦੇ ਆਪ ਨੂੰ ਕਹਿੰਦੇ ਸੀ ਸਾਰੇ ਹੱਲੇ ਹੋਰ ਇੱਕ ਹੋਰ ਪਾ ਆਪਾਂ ਦਾ ਪਿੰਡਾਂ ਵਾਲਿਆਂ ਨਾ ਦੇਸੀਆਂ ਆਪਾਂ ਦਾ ਜੇ ਇੱਕ ਕੰਮ ਨਹੀਂ ਹੋਊਗਾ ਦੂਜਾ ਕਰ ਲਾਂਗੇ ਦੂਜਾ ਨਹੀਂ ਹੋਊ ਤੀਜਾ ਕਰ ਲਾਂਗੇ ਲੀਡਰਾਂ ਦੇ ਚ ਵਾਕਿਆ ਇਹਨਾਂ ਹੋਰ ਕੋਈ ਕੰਮ ਹੀ ਨਹੀਂ ਆਉਂਦਾ ਇਹਨਾਂ ਨੂੰ ਇਹ ਤਾਂ ਜੇ ਸੱਤਾ 'ਚ ਨੇ ਤਾਂ ਠੀਕ ਨੇ ਨਹੀਂ ਤੈਨੂੰ ਅੱਖ ਨਹੀਂ ਆਉਂਦਾ ਇੱਕ ਦੂਜੇ ਚ ਬਾਈ ਦੇ ਫਿਰਦੇ ਰਹਿੰਦੇ ਨੇ ਕਦੇ ਕੰਮ ਕੀਤਾ ਤਾਂ ਐ ਨਹੀਂ ਜੀ ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮੇ ਆ ਜੀ ਸੋ ਇਹਨਾਂ ਨੂੰ ਸਿਰਫ ਇਹਨਾਂ ਦੇ ਪਿਤਾ ਜਿਹੜੇ ਨਹੀਂ ਉਹ ਹੀ ਸਰਦਾਰੀਆਂ ਜਾਂ ਜਨੇਜ਼ਰ ਕਰਾਉਣੇ ਸੀ ਕਰਾ ਗਏ ਹੁਣ ਹੱਥ ਜਨਤਾ ਦੇ ਹੱਥ ਆ ਗਈ ਚਾਬੀ ਖਜ਼ਾਨਾ ਸਾਡੇ ਕੋਲੇ ਐ ਤੇ ਮੂਹ ਖਜ਼ਾਨੇ ਦਾ ਜਨਤਾ ਵੱਲ ਨੂੰ ਐ ਤਾਈਆਂ ਰੋਜ਼ ਨੌਕਰੀਆਂ ਮਿਲ ਰਹੀਆਂ ਨੇ ਤਾਈਆਂ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ ਤਾਈਆਂ ਗੋਇੰਦਵਾਲ ਸਾਹਿਬ ਵਾਲੇ ਥਰਮਲ ਪਲਾਂਟ ਖਰੀਦ ਰਹੇ ਆ ਤਾਈਆਂ ਆਮ ਆਦਮੀ ਕਲੀਨਿਕਾਂ ਦੇ ਵਿੱਚ ਦਵਾਈਆਂ ਫਰੀ ਹੋ ਰਹੀਆਂ ਨੇ ਤਾਈਆਂ ਹਸਪਤਾਲਾਂ 'ਚ ਕਾਇਆਪਾਲ ਟੈਕਸਰੇ ਮਸ਼ੀਨਾ ਐਮ ਆਰ ਆਈ ਮਸ਼ੀਨਾ ਲੱਗ ਰਹੀਆਂ ਨੇ ਕਿਉਂਕਿ ਜਿਹੜੇ ਪੈਸੇ ਆਉਂਦੇ ਨੇ ਉਹ ਸਿੱਧੇ ਜਨਤਾ ਵੱਲ ਨੂੰ ਜਾਂਦੇ ਨੇ ਉਦੋਂ ਪਹਿਲਾਂ ਪੈਸੇ ਜਦੋਂ ਆਉਂਦੇ ਸੀ ਉਹ ਲੀਕ ਹੁੰਦੇ ਸੀ ਰਾਹ 'ਚ ਇਧਰ ਉਧਰ ਹੀ ਰਹਿ ਜਾਂਦੇ ਸੀ ਉਦ ਤੱਕ ਨਹੀਂ ਪਹੁੰਚਦੇ ਸੀ ਅਸੀਂ ਹੁਣ ਇਧਰੋਂ ਲਿਆਉਂਦੇ ਆ ਇਧਰ ਛੱਡ ਦਿੰਦੇ ਆ ਹੋ ਸਾਡੇ ਕੋਈ ਕੰਮ ਹੀ ਨਹੀਂ ਹੁਣ ਜੋ ਜਦੋਂ ਪਿਆਰ ਹੀ ਤੁਸੀਂ ਦੇਤਾ ਜਿਹੜਾ ਦੁਨੀਆ ਭਰ 'ਚ ਕਿਤੇ ਕਰਨ ਸੀ ਉਹਦੀ ਕੋਈ ਮੋਲ ਨਹੀਂ ਹੈਗਾ ਜਿਹੜਾ ਤੁਸੀਂ ਪਿਆਰ ਦਿੰਦੇ ਹੋ ਮੈਂ ਜਾਨਣਾ ਜਦੋਂ ਸੜਕ ਤੇ ਜਾਨਣਾ ਕਿਤਨਾ ਕਿਤੇ ਰੋਜ਼ ਹੀ ਜਾਨਣਾ ਮੈਂ ਮਤਲਬ ਬਜ਼ੁਰਗ ਮਾਵਾਂ ਬਜ਼ੁਰਗ ਬਾਪੂ ਮੁੰਡੇ ਭੈਣਾਂ ਖੜੀਆਂ ਹੁੰਦੀਆਂ ਨੇ ਸਿਰ ਪਲੋਸਣ ਨੂੰ ਪੁੱਤ ਜਿਉਂਦਾ ਰਹਿ ਪੁੱਤ ਪੁੱਤ ਐਂ ਕਰੀ ਚੱਲ ਬਸ ਤੇਰੇ ਨਾਲ ਆ ਮੈਨੂੰ ਬੜੀ ਖੁਸ਼ੀ ਹੁੰਦੀ ਉਦੋਂ ਮੈਂ ਯਾਰ ਆ ਜ਼ਮਾਨੇ 'ਚ ਕਿਸੇ ਲੀਡਰ ਨੂੰ ਇੰਨਾ ਪਿਆਰ ਮਿਲ ਰਿਹਾ ਮੇਰੇ ਮੇਰੇ ਸ਼ਾਮ ਨੂੰ ਜਦੋਂ ਕਰਿਆ ਹੁਣ ਆ ਪੱਗ ਪੂਰੀ ਫੁੱਲਾ ਨਾ ਭਰੀ ਹੁੰਦੀ ਹੈ ਜਿਦਾਂ ਕਿ ਲਾਉਣੇ ਦਾ ਫੁੱਲ ਹੁੰਦੇ ਨੇ ਸੋ ਮੈਂ ਕਹਿਆ ਯਾਰ ਇਹ ਕੁਝ ਆ ਹੈਗੀ ਐ ਪ੍ਰਮਾਤਮਾ ਕਿੱਥੇ ਦੇਣਾ ਦੇਊਂਗਾ ਮੈਂ ਇੱਕ ਵਸਤਾ ਆ ਕਿ ਫੁੱਲਾਂ ਨਾਲ ਜਿਹੜੇ ਮੇਰਾ ਗੱਡੀ ਤੇ ਮੇਰੀ ਪੱਗ ਭਰ ਦਿੰਦੇ ਆ ਤੇ ਮਾਵਾ ਅਸ਼ੀਰਵਾਦ ਦਿੰਦੇ ਆ ਬਾਪੂ ਸਿਰ ਫੜੋਸਦੇ ਆ ਮੁੰਡੇ ਮੋਢੇ ਤੇ ਅੱਤਰ ਕੇ ਸੈਲਫੀ ਕਰਾਉਂਦੇ ਆ ਤੇ ਦੂਜੇ ਪਾਸੇ ਮੈਂ ਕਹਾਂ ਨੇ ਕਾਲੀ ਕਾਂਗਰਸੀ ਬੀਜੇਪੀ ਵਾਲੇ ਇਹਨਾਂ ਨਾਲ ਹੱਥ ਮਲਾ ਕੇ ਬਾਅਦ ਚ ਉਂਗਲੀਆਂ ਗਿਣਣੀਆਂ ਪੈਂਦੀਆਂ ਨੇ ਪੂਰੀਆਂ ਨਹੀਂ ਚੱਲੇਗੇ ਕਦੀ ਤੋ ਫਰਕ ਹੈ کافی ਫਰਕ ਹੈ ਠੀਕ ਹੈ ਨਾ ਸੋ ਪਹਿਲੀ ਪਹਿਲੀ ਵਾਰ ਮੈਂ ਤੁਸੀਂ ਦੇਖੋ ਮੈਨੂੰ ਕਈ ਵਾਰੀ ਕਿਹਾ ਜੀਆ ਗੱਲਾਂ ਮੈਂ ਅੱਛਾ ਜ਼ਿਆਦਾ ਟੈਂਪਸ਼ਨ ਲੈ ਰਿਆ ਨਾ ਮੈਂ ਹਾਂ ਕਈ ਵਾਰੀ ਕਿਹਾ ਜੀਆ ਗੱਲਾਂ ਮੈਂ ਹੁਣੇ 1 ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਮੈਂ ਆਪਣੀ ਫੈਮਿਲੀ ਸਬੇਤ ਮੱਥਾ ਟੇਕਣ ਚੱਲ ਗਿਆ ਗੁਰਦੁਆਰਾ ਨਾਬਾ ਸਾਹਿਬ ਜ਼ੀਰਕਪੁਰ ਤੋਂ ਮੁੜਦੇ ਹੀ ਨਾਲ ਹੀ ਮੈਂ ਮੱਥਾ ਟੇਕ ਕੇ ਪ੍ਰਕਰਮਾ ਕਰਕੇ ਨੂੰ ਬਹਿ ਗਿਆ ਕੀਰਤਨ ਸੁਣ ਲਿਆ ਉਧਰ ਦੂਜੇ ਪਾਸੇ ਮਾਵਾ ਪੈਣਾ ਬੈਠੇ ਸੀ ਉਧਰੋਂ ਇੱਕ ਬੱਚਾ ਆਇਆ 6ਵੀਂ ਵਿੱਚ ਪੜਦਾ ਸੀ ਬੱਚਾ ਆ ਕੇ ਮੈਨੂੰ ਸਿੱਧੇ ਆ ਕੇ ਮੈਨੂੰ ਕਹਿੰਦਾ ਸਸਰੀਕਾਲ ਸੀਐਮ ਸਾਹਿਬ ਮੈਂ ਕਿਹਾ ਸਸਰੀਕਾਲ ਬੇਟਾ ਸੀਐਮ ਸਾਹਿਬ ਪੰਜ 6 ਦਿਨ ਦੀਆਂ ਛੁੱਟੀਆਂ ਹੋਰ ਕਰ ਦਿਓ ਐਕਾ ਕਮਾਲ ਦਾ ਕੌਨਫੀਡੈਂਸ ਹੈ ਯਾਰ ਠੰਡਾ ਕਹਿੰਦਾ ਨਾਨਕੇ ਹੋਇਆ ਮੈਂ ਕਿਹਾ ਬਸ ਠੀਕ ਹੈ ਮਾਂ ਨੇ ਭੇਜਾਊਗਾ ਤੈਨੂੰ ਤੇਰੀ ਮੰਮੀ ਨੇ ਭੇਜਾਊਗਾ ਸੋ ਐਸ ਲੈਵਲ ਦਾ ਕੰਫੀਡੈਂਸ ਦੇਖ ਮੈਨੂੰ ਬੜਾ ਵਧੀਆ ਲੱਗਿਆ ਕਿ ਇੱਕ ਛੋਟਾ ਜਿਹਾ ਬੱਚਾ ਆ ਕੇ ਕਹਿੰਦਾ ਸੀਐਮ ਸਾਹਿਬ ਪੰਜ ਛੇ ਦਿਨ ਦੀਆਂ ਛੁੱਟੀਆਂ ਹੋਰ ਕਰ ਦਿਓ ਜੀ ਠੰਡ ਹੈ ਜੀ ਸੋ ਇਹ ਇਸ ਗੱਲ ਤੇ ਹੀ ਅਸਲ ਵਿੱਚ ਪ੍ਰਤੀਕ ਹੈ ਕਿ ਜੇ ਛੋਟਾ ਜਿਹਾ ਬੱਚਾ ਵੀ ਆ ਕੇ ਮੈਨੂੰ ਕਹਿ ਸਕਦਾ ਹੈ ਤੁਸੀਂ ਜਦੋਂ ਮਰਜ਼ੀ ਆ ਕੇ ਮੈਨੂੰ ਮਿਲ ਸਕਦੇ ਹੋ ਕਿ ਅਸੀਂ ਆਪਾਂ ਆਮ ਲੋਕਾਂ ਆਪਾਂ ਇੱਕ ਦੂਜੇ ਨੂੰ ਮਿਲਦੇ ਹਾਂ ਨਾ ਮਿਲੀਏ ਤਾਂ ਲੱਗਦਾ ਨਹੀਂ ਕਿ ਯਾਰ ਅੱਜ ਦਿਨ ਖਰਾਬ ਜਾ ਗਿਆ ਕਿਸੇ ਨੂੰ ਮਿਲੇ ਹੀ ਨਹੀਂ ਯਾਰ ਸੋ ਜੇ ਇੱਕ ਦੂਜੇ ਨੂੰ ਮਿਲ ਕੇ ਜਿਹੜਾ ਤਰੱਕੀਆਂ ਹੁੰਦੀਆਂ ਹੋਣ ਕੀ ਮਾੜਾ ਜਿਸ ਤਰ੍ਹਾਂ ਵੀ ਕੇ ਸਿੰਘ ਜੀ ਨੇ ਕਿਹਾ ਜ਼ਮਾਨਾ ਆਇਗਾ ਕੋਆਪਰੇਸ਼ਨ ਦਾ ਗਰੁੱਪ ਆਫ ਕੰਪਨੀਆਂਜ਼ ਦਾ ਜ਼ਮਾਨਾ ਆਏਗਾ ਬ੍ਰੇਨਸਟਾਰਮਿੰਗ ਦਾ 25 25 30 30 100 100 ਦਿਮਾਗ ਇਕੱਠੇ ਬੈਠਣ ਆਪ ਦਾ ਆਪ ਦਾ ਆਈਡੀਆ ਦੇਣ ਉਹ ਚੋਂ ਬਹੁਤ ਵੱਡੀਆਂ ਗੱਲਾਂ ਨਿਕਲਦੀਆਂ ਨੇ ਸੋ ਇਹੀ ਉਮੀਦ ਕਰਦਾ ਕਿ ਤੁਸੀਂ ਇਸ ਮੌਕੇ ਨੂੰ ਬਹੁਤ ਸੁਨਹਿਰੇ ਮੌਕੇ ਦੇ ਤੌਰ ਤੇ ਲਾਉਂਗੇ ਤੇ ਮੇਰੇ ਪੰਜਾਬ ਸਰਕਾਰ ਦੇ ਪਰਿਵਾਰ ਚ ਅੱਜ ਤੁਸੀਂ ਸ਼ਾਮਲ ਹੋਏ ਹੋ ਤੁਹਾਡੇ ਰਿਸ਼ਤੇਦਾਰਾਂ ਨੂੰ ਦੋਸਤਾਂ ਮਿੱਤਰਾਂ ਨੂੰ ਮਾਪਿਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਜਿਆਦਾ ਮੁਬਾਰਕਾਂ ਮੇਰੇ ਵੱਲੋਂ ਦੇ ਦਿਓ ਪੈਰੀਂ ਹੱਥ ਮੇਰੇ ਵੱਲੋਂ ਲਾਇਓ ਉਹਨਾਂ ਦੇ ਤੇ ਇਸੇ ਤਰ੍ਹਾਂ ਅਸ਼ੀਰਵਾਦ ਤੁਹਾਡਾ ਰਿਹਾ ਤੁਸੀਂ ਵੀ ਤੇ ਤੁਹਾਡੇ ਮਿੱਤਰ ਦੋਸਤ ਸਾਰੇ ਸਾਰੀ ਤਰੱਕੀ ਕਰਨਗੇ ਔਰ ਜਿੱਦ ਦੇ ਆਪਾਂ ਸਾਰੇ ਤਰੱਕੀ ਕਰਨ ਲੱਗੇ ਉਦ ਹੀ ਸਮਾਜ ਤਰੱਕੀ ਕਰੂਗਾ ਜੀ ਤੇ ਸਾਡੇ ਕੋਲੇ ਮੈਂ ਫੇਰ ਕਹਿਣਾ ਸਾਡੇ ਕੋਲੇ ਤਾਂ ਪੈਰ ਪੈਰ ਤੇ ਸਾਡੇ ਕੋਲੇ ਗੁਰੂਆਂ ਦੇ ਉਪਦੇਸ਼ ਪਏ ਨੇ ਉਹਨਾਂ ਦੇ ਮੁਤਾਬਕ ਹੀ ਚੱਲੀਏ ਭਗਤ ਸਿੰਘ ਜੀ ਹੋਰਾਂ ਨੇ ਇੱਕ ਸ਼ੇਰ ਲਿਖਿਆ ਕਿ ਇਸ਼ਕ ਕਰਨਾ ਸਭ ਦਾ ਪਦੈਸ਼ੀ ਹੱਕ ਹੈ ਇਸ਼ਕ ਕਰਨਾ ਸਭ ਦਾ ਪਦੈਸ਼ੀ ਹੱਕ ਹੈ ਕਿਉਂ ਨਾ ਇਸ ਵਾਰ ਵਤਨ ਦੀ ਸਰਜ਼ਮੀਂ ਨੂੰ ਮਹਿਬੂਬ ਬਣਾ ਲਿਆ ਜਾਏ ਇਸ ਵਾਰ ਦਾ ਮਤਲਬ ਇਸ ਜਨਮ ਚ 20 ਸਾਲ ਦੀ ਉਮਰ ਚ ਲਿਖਿਆ ਸੀ ਤੇ 3 ਸਾਲ ਦੀ ਉਮਰ ਚ ਫਾਂਸੀ ਹੋ ਗਈ ਸੀ ਜਿਹੜੀ ਉਮਰ ਚ ਅੱਜ ਮੁੰਡੇ ਆਪਣੇ ਬਾਪੂ ਤੋਂ ਮੋਟਰਸਾਈਕਲ ਮੰਗਦੇ ਆ ਉਸ ਉਮਰ ਚ ਭਗਤ ਸਿੰਘ ਜੀ ਮੋਲਕ ਮੰਗ ਰਹੇ ਸੀ ਅੰਗਰੇਜ਼ਾਂ ਤੋਂ ਕਿ ਸਾਡਾ ਮੋਲਕ ਛੱਡ ਕੇ ਜਾਓ ਸਾਡਾ ਮੋਲਕ ਹੈ ਸੋ ਅਸੀਂ ਉਹਨਾਂ ਨੂੰ ਹਰ ਵਕਤ ਦਿਲ ਤੇ ਯਾਦ ਵੀ ਰੱਖਦੇ ਆ ਤੇ ਅਸੀਂ ਉਹਨਾਂ ਦਾ ਮਾਨ ਸਨਮਾਨ ਵੀ ਕਰਦੇ ਆ ਅੱਛਾ 2 ਜਨਵਰੀ ਵਾਲੀਆਂ ਚਾਕੀਆਂ ਕਹਿੰਦੇ ਰਿਜੈਕਟਡ ਭਗਤ ਸਿੰਘ ਜੀ ਦੀ ਚਾਕੀ ਬਣਾਈ ਉਹ ਚੂਦਮ ਸਿੰਘ ਜੀ ਉਹਦੇ ਚ ਕਰਤਾਰ ਸਿੰਘ ਸਰਾਬਾ ਜੀ ਲਾਲਾ ਲਾਜਪਤ ਰਾਏ ਜੀ ਉਹ ਚ ਜਲਿਆਂ ਵਾਲੇ ਬਾਗ ਦਾ ਸਾਕਾ ਮਹਾਰਾਜਾ ਰਜੀਤ ਸਿੰਘ ਦਾ ਸਾਰਾ ਦਿਖਾਇਆ ਫਿਰ ਦੂਜੇ ਚ ਮਾਈ ਭਾਗੋ ਉਹ ਜਿਹੜੀ ਪਹਿਲੀ ਸਿੱਖ ਵਰੀਅਰ ਲੇਡੀ ਸੀਗੀ ਉਹ ਘੋੜੇ ਦੇ ਉੱਤੇ ਉਹਨੇ ਬਹੁਤ ਵਧੀਆ ਉਹਨਾਂ ਦੀ ਚਾਕੀ ਬਣਾਈ ਅਸੀਂ ਤੇ ਮਾਈ ਭਾਗੋ ਟ੍ਰੇਨਿੰਗ ਸੈਂਟਰ ਚੱਲਦਾ ਫੌਜ ਦੇ ਵਿੱਚ ਕੁੜੀਆਂ ਭਰਤੀ ਕਰਨ ਦਾ ਮਹਾਲੀ ਚ ਉਹ ਵੀ ਅਸੀਂ ਦਿਖਾਇਆ ਨਾਰੀ ਸ਼ਕਤੀ ਦੇ ਤੌਰ ਤੇ ਠੀਕ ਹੈ ਨਾ ਪੰਜਾਬ ਦਾ ਕਲਚਰ ਦਿਖਾਇਆ ਰਿਜੈਕਟ ਕਰਤੀਆਂ ਇਹ ਇਹ ਕੌਣ ਬੰਦੇ ਨੇ ਵੀ ਜਿਹੜੇ ਭਗਤ ਸਿੰਘ ਨੂੰ ਰਿਜੈਕਟ ਕਰ ਦਿੰਦੇ ਨੇ ਇਹਨਾਂ ਦਾ ਕੀ ਦੇਣਾ ਵੀ ਤੇ ਦੇਸ਼ ਨੂੰ ਮੈਂ ਕੋਈ ਗੱਲ ਨਹੀਂ ਤੁਸੀਂ ਰਿਜੈਕਟ ਕਰਤੀਆਂ ਸਾਰੇ ਪੰਜਾਬ 'ਚ 26 ਜਨਵਰੀ ਤੋਂ ਬਾਅਦ ਨਾ ਸਾਰੇ ਪੰਜਾਬ ਦੇ ਛੋਟੇ ਪਿੰਡਾਂ 'ਚ ਵੀ ਚਾਕੀਆਂ ਸਾਰੇ ਪੰਜਾਬ 'ਚ ਦਿਖਾਉਂ ਵੀ ਆ ਆ ਚਾਕੀਆਂ ਨੇ ਤੇ ਆ ਦੇਖ ਲੋ ਇੱਥੇ ਕੀ ਗੱਲ ਹੈ ਸੋਏ ਮੈਂ ਇਹ ਚਾਹਉਣਾ ਕਿ ਸਾਡਾ ਕਲਚਰ ਸਾਡਾ ਵਿਰਸਾ ਆਜ਼ਾਦੀਆਂ ਦੇ ਦਿਹਾੜੇ 15 ਅਗਸਤ 26 ਜਨਵਰੀ ਆਜ਼ਾਦੀਆਂ ਦੇ ਦਿਹਾੜੇ ਪੰਜਾਬ ਤੋਂ ਬਿਨਾ ਕਿਵੇਂ ਮਨਾ ਲੋਂਗੇ ਯਾਰ ਤੁਸੀਂ 90% ਕੁਰਬਾਨੀਆਂ ਤਾਂ ਸਾਡੀਆਂ ਨੇ ਜੀ ਤੁਸੀਂ ਆਜ਼ਾਦੀਆਂ ਦੇ ਦਿਹਾੜਾ ਪੰਜਾਬ ਤੋਂ ਬਿਨਾ ਮਨਾ ਲੋਂਗੇ ਪੰਜਾਬ ਦਾ ਜ਼ਿਕਰ ਕੀਤੇ ਬਿਨਾ ਮਨਾ ਲੋਂਗੇ ਪੰਜਾਬ ਦੀ ਝਾਕੀ ਤੋਂ ਬਿਨਾ ਕਿਵੇਂ ਮਨਾ ਲੋਂਗੇ ਆਜ਼ਾਦੀਆਂ ਦੇ ਦਿਹਾੜੇ ਸੋ ਇਸ ਕਰਕੇ ਮੈਂ ਕਹਿਣਾ ਕਿ ਸਾਨੂੰ ਸਾਡਾ ਵਿਰਸਾ ਸਾਡਾ ਕਲਚਰ ਇਹ ਵੀ ਨਾਲ ਯਾਦ ਰੱਖਣਾ ਹੈ ਪੰਜਾਬੀ ਮਾਂ ਬੋਲੀ ਹੈ ਸਾਡੀ ਪੰਜਾਬੀ ਬੋਲਣ ਤੋਂ ਸ਼ਰਮਾਇਆ ਨਾ ਕਰੋ ਔਰ ਪੰਜਾਬੀ ਇੰਨਾ ਅਮੀਰ ਵਿਰਸਾ ਹੈ ਸਾਡੇ ਕੋਲੇ ਕਿ ਇੰਨੀ ਮਿੱਠੀ ਜ਼ੁਬਾਨ ਹੈ ਪਾਕਿਸਤਾਨ ਚ ਵੀ ਪੰਜਾਬੀ ਬੋਲਦੇ ਨੇ ਉਹ ਮਿੱਠੀ ਜ਼ੁਬਾਨ ਹੈ ਆਪਣਾ ਲਿਪੀ ਗੁਰਮੁਖੀ ਹੈ ਉਹਨਾਂ ਦੀ ਸ਼ਾਹਮੁਖੀ ਹੈ ਸੋ ਇਸ ਕਰਕੇ ਸਾਨੂੰ ਆਪਣੀ ਬੋਲੀ ਬੋਲਣ ਚ ਕੋਈ ਸ਼ਰਮ ਮਹਿਸੂਸ ਨਾ ਕਰਿਆ ਕਰੋ ਤਨੀ ਉਹੀ ਅਮ ਅੰਗਰੇਜ਼ੀ ਬੋਲ ਲੱਗ ਜੰਨੇ ਆ ਅੱਛਾ ਆਟੋ ਮੋੜ ਤੇ ਲੱਗੇ ਹੋਏ ਆ ਆਪਾਂ ਮੋਬਾਈਲ ਵਾਂਗੂ ਚੰਗੇ ਭਲੇ ਦਿੱਲੀ ਨੂੰ ਜਾਣੇ ਆ ਗੱਡੀ 'ਚ ਪੰਜਾਬੀ ਦੀ ਗੱਲਾਂ ਕਰਦੇ ਆ ਮੈਂ ਜਦੋਂ ਉੰਬਾਲੇ ਪਹੁੰਚਣਾ ਆਪੇ ਹਿੰਦੀ 'ਚ ਹੋ ਜੰਨੇ ਆ ਫਿਰੋਜ਼ ਫਿਰੋਜ਼ਦੀਨ ਸ਼ਰਫ ਨੇ ਲਿਖਿਆ ਮੈਂ ਪੰਜਾਬੀ ਪੰਜਾਬ ਦੇ ਰਹਿਣ ਵਾਲਾ ਮੈਂ ਪੰਜਾਬੀ ਪੰਜਾਬ ਦੇ ਰਹਿਣ ਵਾਲਾ ਹਾਂ ਮੈਂ ਪਿੰਡੂ ਪਰ ਸ਼ਹਿਰੀਏ ਰੰਗਦਾ ਹਾਂ ਬੋਲਾਂ ਹਿੰਦੀ ਉਰਦੂ ਵੀ ਖੂਬ ਬੋਲਾਂ ਸਮਝਾਂ ਹਿੰਦੀ ਉਰਦੂ ਵੀ ਖੂਬ ਬੋਲਾਂ ਕਦੇ-ਕਦੇ ਅੰਗਰੇਜ਼ੀ ਵੀ ਅੰਗਦਾ ਹਾਂ ਮਾਂ ਬੋਲੀ ਆਪਣੀ ਨੂੰ ਪਿਆਰ ਕਰਾਂ ਗੱਲ ਆਖਣ ਤੋਂ ਰਤਾਣਾ ਸੰਗਦਾ ਹਾਂ ਮੋਤੀ ਕਿਸੇ ਸੁਹਾਗਣ ਦੀ ਨੱਥਦਾ ਹਾਂ ਟੁਕੜਾ ਕਿਸੇ ਪੰਜਾਬਣ ਦੀ ਵੰਗਦਾ ਹਾਂ ਅਸੀਂ ਤਾਂ ਦੂਜਿਆਂ ਦੀਆਂ ਇੱਜ਼ਤਾਂ ਬਚਾਉਣ ਵਾਸਤੇ ਸਾਡੇ ਗੁਰੂਆਂ ਨੇ ਸਾਡੇ ਲੜਾਈ ਲੜੀ ਆ ਦੂਜਿਆਂ ਦੇ ਹੱਕਾਂ ਦੀ ਵੀ ਰੱਖੇ ਲਈ ਸਾਡੇ ਗੁਰੂਆਂ ਨੇ ਅਸੀਸ ਦਿੱਤੇ ਹੋਏ ਨੇ। ਸੁਭਾਵ ਪਰ ਹਲਕੇ ਸਾਰੇ ਇਸ ਪੰਜਾਬ ਨੂੰ ਥੋੜੀ ਜਿਹੀ ਨਜ਼ਰ ਲੱਗੀ ਹੋਈ ਜਿਹੜੀ ਉਹਨੂੰ ਆਪਾਂ ਪਰੇ ਧੋ ਦਈਏ। ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਗਾ। ਸੋ ਮੈਂ ਇਹੀ ਕਹੂੰਗਾ ਕਿ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ ਪਰ ਵਿੱਚ ਸਮੁੰਦਰ ਜਾ ਕੇ ਉਮਰ ਜਾਂਦਾ ਹੈ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ ਜਨਾਬ ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ ਸੋ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ ਨਵੀਂ ਨਵੀਂ ਜੋਬ ਦੀਆਂ ਮੁਬਾਰਕਾਂ ਜਿੱਥੇ ਵੀ ਜਾਓਗੇ ਤਾਂ ਦੇਹੀ ਨਾਲ ਕੰਮ ਕਰਿਓ ਔਰ ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ ਕਿ ਤੁਹਾਡੇ ਘਰਾਂ ਦੇ ਨੇੜੇ ਤੇੜੀ ਰੇਡੀਅਸ ਦੇ ਵਿੱਚ ਹੀ ਤੁਹਾਡੀ ਨੌਕਰੀ ਲੱਗੇ ਜੇ ਕਿਤੇ ਥੋੜਾ-ਬਹੁਤ ਦੂਰ ਵੀ ਹੈ ਤਾਂ ਕਾਲੀ ਨਾ ਕਰਿਓ ਕਿਉਂ ਬਦਲੀਆਂ ਦੀਆਂ ਅਰਜ਼ੀਆਂ ਲੈ ਕੇ ਆਉਣ ਲੱਗ ਜਾਂ ਕਈ ਵਾਰੀ ਕੀ ਪਤਾ ਉੱਥੇ ਵੀ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਜੇ ਪਰ ਬਾਜ ਕੋਸ਼ ਸਾਡੀ ਇਹ ਹੁੰਦੀ ਹੈ ਕਿ ਤੁਸੀਂ ਆਸਾਨੀ ਨਾਲ ਆਪਣੇ ਪਰਿਵਾਰ ਚ ਘਰੇ ਹਾਂ ਸਕੋ ਔਰ ਆਸਾਨੀ ਨਾਲ ਕੰਮ ਤੇ ਜਾ ਸਕੋ ਕੋਈ ਦਿੱਕਤ ਨਾ ਹੋਵੇ ਸੋ ਆਮ ਤੌਰ ਤੇ ਇਹ ਕਿਹਾ ਜਾਂਦਾ ਹੈ ਜਿੰਦਾ ਰਹੇ ਤਾਂ ਫਿਰ ਮਿਲਤੇ ਹਨ ਅਕਸਰ ਲੋਕ ਕੋ ਕੋ ਸੁਣਾ ਜਾਤਾ ਹੈ ਕਹਾ ਜਾਤਾ ਹੈ ਕਿ ਜਿੰਦਾ ਰਹੇ ਤਾਂ ਫਿਰ ਮਿਲेंगे अक्सर कहा जाता है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे बहुत बहुत धन्यवाद बहुत बहुत मेहरबानी इन्ने प्यार सत्कार मैंने सुनिया मान सम्मान दिता मेरे दिल के थाने रहूगी हमेशा और इसी तरह तरक्या करते रहो इस तरह विद्या का चान फैले तरक्या चान फैले और सारे खुश तो माण महसूस करके जिंदगी चाहिए बहुत